ਇਸ ਵਾਰੀ ਪੰਜਾਬ ਚੋਂ 13-0 ਲੋਕ ਸਭਾ 'ਚ।
ਔਰ ਤੁਸੀਂ ਕੁਛ ਨਹੀਂ ਪਾਉਣੇ। ਛਿੱਤਰ ਦੇਖਿਓ ਇੱਧਰ ਕਿਦਾਂ ਦੇ।
ਜਿਹੜੇ ਇਹ ਆਉਣਗੇ ਜੁੱਤੀਆਂ ਮਾਰਾਂਗੇ। 1 ਤਰੀਕ ਨੂੰ ਵੋਟਾਂ ਪਾਓ, 2 ਨੂੰ ਮੈਂ ਦੇਖੂੰਗਾ।
ਪਹਿਲੀ ਤਰੀਕ ਨੂੰ ਇਹਨਾਂ ਨੂੰ ਜਵਾਬ ਦੇ ਦਿਓ ਤੇ 2 ਨੂੰ ਫਿਰ ਮੇਰੇ ਤੋਂ ਜਵਾਬ ਲੈ ਲਿਓ ਜਿਹੜੀਆਂ।
ਚਾਰ ਥੋੜੀ ਤਿੰਨੇ ਹੀ ਆ, ਚੌਥੀ ਕਿਹੜੀ ਆ?
Education is not the amount of information that is put in the human brain. It must have man-making, character-making, and life-building assimilation of ideas.
Waheguru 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 Waheguru.
ਦੋਸਤੋ, ਅੱਜ ਗੱਲ ਕਰਾਂਗੇ ਤਿੰਨ ਲੋਕ ਸਭਾ ਹਲਕਿਆਂ ਦੀ। ਇਹਨਾਂ ਹਲਕਿਆਂ ਵਿੱਚ BJP ਕਿਧਰੇ ਵੀ ਰੇਸ ਵਿੱਚ ਨਹੀਂ ਸੀ, ਪਰ ਅਚਾਨਕ ਹੀ BJP 3-1 ਜਾਂ 3-2 ਨਾਲ ਰੇਸ ਵਿੱਚ ਆ ਗਈ ਹੈ। ਮੁੱਖ ਮੁਕਾਬਲਾ ਆਮ ਆਦਮੀ ਪਾਰਟੀ ਵਰਸਸ ਕਾਂਗਰਸ, ਇਸ ਤੋਂ ਸ਼ਿਫਟ ਹੁੰਦਾ ਹੋਇਆ ਹੁਣ BJP versus Aam Aadmi Party ਔਰ ਕਾਂਗਰਸ ਹੋ ਗਿਆ ਹੈ। ਕਿਉਂ ਅਤੇ ਕਿਵੇਂ, ਅੱਗੇ ਗੱਲ ਕਰਾਂਗੇ, ਪਰ ਉਸ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, ਚੋਣਾਂ ਦਿਲਚਸਪ ਹੁੰਦੀਆਂ ਜਾ ਰਹੀਆਂ ਹਨ। ਸਿਆਸੀ ਦੂਸ਼ਣਬਾਜ਼ੀ ਤਾਂ ਚੋਣਾਂ ਵਿੱਚ ਆਮ ਗੱਲ ਹੈ, ਪਰ ਲੋਕ ਵੀ ਇਸ ਵਾਰ ਇੱਕ ਸਟੈਂਡ, ਸਪਸ਼ਟ ਸਟੈਂਡ ਲੈ ਰਹੇ ਹਨ। ਵੋਟ ਕਿਸ ਨੂੰ ਪਾਣੀ ਹੈ ਜਾਂ ਕਿਸ ਨੂੰ ਨਹੀਂ ਪਾਉਣੀ, ਉਹਨਾਂ ਦੇ ਦਿਮਾਗਾਂ ਵਿੱਚ ਕਲੀਅਰ ਹੈ ਇਹ ਫੰਡਾ। ਉਹਨਾਂ ਦੇ ਦਿਮਾਗਾਂ ਵਿੱਚ ਇਹ ਫੰਡਾ ਬਿਲਕੁਲ ਕਲੀਅਰ ਹੈ ਕਿ ਕਿਸ ਨੂੰ ਵੋਟ ਪਾਣੀ ਹੈ। ਖਾਸ ਕਰ ਯੂਥ ਵਿੱਚ ਇਹ ਰੁਝਾਨ ਬਿਲਕੁਲ ਕਲੀਅਰ ਹੈ। ਇਸ ਤੋਂ ਇਲਾਵਾ ਕੁਝ ਵੋਟ ਜਿਹੜੇ ਹਰ ਵਾਰੀ ਨਿਊਟਰਲ ਜਿਹੇ ਬਣੇ ਰਹਿੰਦੇ ਹਨ, ਇਲੈਕਸ਼ਨ ਕੈਂਪੇਨ ਤੋਂ ਪ੍ਰਭਾਵਿਤ ਹੋ ਕੇ ਹੀ ਉਹ ਆਪਣਾ ਵੋਟ ਪਾਉਂਦੇ ਸਨ, ਉਹ ਵੀ ਇਸ ਵਾਰ ਤਕਰੀਬਨ ਇਹ ਫੈਸਲਾ ਕਰ ਚੁੱਕੇ ਹਨ ਕਿ ਕਿਸ ਪਾਰਟੀ ਨੂੰ ਵੋਟ ਪਾਉਣੀ ਹੈ।
ਦੋਸਤੋ, ਪੰਜਾਬ ਵਿੱਚ ਕਿਸਾਨ ਸੰਗਠਨ ਜੋ ਕਮਿਊਨਿਸਟ ਅਤੇ ਕਾਂਗਰਸਾਂ ਦਾ ਚਿਹਰਾ ਬਣੇ ਹੋਏ ਹਨ, ਮੋਦੀ ਦੀ ਛਵੀ ਬਿਲਕੁਲ ਧੁੰਮਲ ਕਰਨ ਦੇ ਚੱਕਰ ਵਿੱਚ ਪੂਰੇ ਜ਼ੋਰਾਂ ਉੱਪਰ ਲੱਗੇ ਹੋਏ ਹਨ। ਪਰ ਬੀਜੇਪੀ ਲਈ ਇਹ ਫਾਇਦੇਮੰਦ ਹੋ ਰਿਹਾ ਹੈ, ਕਿਉਂਕਿ ਐਂਟੀ ਬੀਜੇਪੀ ਜਾਂ ਐਂਟੀ ਹਿੰਦੂ ਉਹ ਜਿੰਨਾ ਹੋ ਸਕਦਾ ਸੀ ਉਹ ਹੋ ਚੁੱਕਾ ਹੈ ਇਹਨਾਂ ਵੋਟਾਂ ਵਿੱਚ। ਹੁਣ ਤਾਂ ਬੀਜੇਪੀ ਇਸ ਦਾ ਇਸ ਤੋਂ ਉਲਟ ਫਾਇਦਾ ਚੁੱਕਣ ਦੀ ਕੰਡੀਸ਼ਨ ਵਿੱਚ ਆ ਚੁੱਕੀ ਹੈ। ਬਿਨਾਂ ਕੁਝ ਖਾਸ ਪ੍ਰਚਾਰ ਕੀਤੇ ਉਹਨਾਂ ਦਾ ਪ੍ਰਚਾਰ ਹੋ ਹੀ ਰਿਹਾ ਹੈ। ਬੀਜੇਪੀ ਨੂੰ ਇਸ ਦਾ ਸਿੱਧਾ ਸਿੱਧਾ ਫਾਇਦਾ fridkot ਸੀਟ ਤੇ ਮਿਲਦਾ ਨਜ਼ਰ ਆ ਰਿਹਾ ਹੈ। ਇੱਥੇ BJP candidate Hansraj Hans, ਜੋ ਪਹਿਲਾਂ ਕਿਸੇ ਰੇਸ ਵਿੱਚ ਨਹੀਂ ਨਜ਼ਰ ਆਉਂਦੇ ਸਨ, ਅਚਾਨਕ ਹੀ ਕਿਸਾਨ ਸੰਗਠਨਾਂ ਦੇ ਵਿਰੋਧ ਕਰਕੇ ਉਹ ਸਭ ਤੋਂ ਮੂਹਰੇ ਨਜ਼ਰ ਆ ਰਹੇ ਹਨ। ਕਿਸਾਨ ਮਤਲਬ ਪਿੰਡਾਂ ਸ਼ਹਿਰਾਂ ਵਿੱਚ ਜੱਟ ਜ਼ਿਮੀਂਦਾਰ, ਪਰ ਬਾਕੀ ਸਮਾਜ ਦੋਸਤੋ, ਬਾਕੀ ਸਮਾਜ ਵੀ ਤਾਂ ਵਸਦਾ ਹੈ ਪੰਜਾਬ ਵਿੱਚ। ਬਾਕੀ ਸਮਾਜ ਹਿੰਦੂ ਭਾਈਚਾਰਾ, ਦਲਿਤ, ਹਿੰਦੂ ਦਲਿਤ ਜਾਂ ਸਿੱਖ ਦਲਿਤ, ਸ਼ਹਿਰਾਂ ਵਿੱਚ ਵਪਾਰੀ ਵਰਗ ਅਤੇ ਪਿੰਡਾਂ ਵਿੱਚ ਮਜ਼ਦੂਰ ਵਰਗ, ਇਹ ਸਾਰੇ ਜੱਟ ਜ਼ਿਮੀਂਦਾਰ ਤਾਂ ਨਹੀਂ ਹਨ। ਇਹ ਸਾਰੇ ਬੀਜੇਪੀ ਦੇ ਪੱਖ ਵਿੱਚ ਝੁਕੇ ਹੋਏ ਨਜ਼ਰ ਆ ਰਹੇ ਹਨ, ਕਿਉਂਕਿ ਉਹ ਕਿਸਾਨ ਸੰਗਠਨਾਂ ਦੇ ਕੰਮਾਂ ਦਾ ਵਿਰੋਧ ਅੰਦਰੋਂ ਅੰਦਰ ਕਰ ਹੀ ਰਹੇ ਹਨ।
ਜਿਹੜੇ ਇਹ ਆਉਣਗੇ ਜੁੱਤੀਆਂ ਮਾਰਾਂਗੇ। 1 ਤਰੀਕ ਨੂੰ ਵੋਟਾਂ ਪਾਓ, 2 ਨੂੰ ਮੈਂ ਦੇਖੂੰਗਾ।
ਪਹਿਲੀ ਤਰੀਕ ਨੂੰ ਇਹਨਾਂ ਨੂੰ ਜਵਾਬ ਦੇ ਦਿਓ ਤੇ 2 ਨੂੰ ਫਿਰ ਮੇਰੇ ਤੋਂ ਜਵਾਬ ਲੈ ਲਿਓ। ਜਿਹੜੀਆਂ
ਦੇਖ ਲਓਗੇ, ਅਸੀਂ ਪੰਜਾਬੀ ਹਾਂ, ਦੂਜੇ ਸਿੱਖ ਹਾਂ, ਸਾਨੂੰ ਦੇਖਣ ਵਾਲਾ ਕੋਈ ਨਹੀਂ ਬਣਿਆ। ਮੋਦੀ ਨੇ ਵੀ ਕਿਹਾ ਸੀ ਮੈਂ ਦੇਖੂੰਗਾ।
ਡਾਂਗਾਂ ਖਾਧੀਆਂ ਤੁਸੀਂ ਬਾਜ਼ਾਰ 'ਚ ਲਾ ਲਿਆ ਤੋਂ ਪਰਸੋਂ, ਉੱਥੇ ਫਿਰ ਬਹਿ ਜਾਂਦੇ ਜਾ ਕੇ ਹੋਰ ਖਾਂਦੇ ਡਾਂਗਾਂ।
ਤੁਸੀਂ ਕਹੋ ਆ ਵੀ ਸਾਨੂੰ ਆਪਣੇ ਖੇਤਾਂ 'ਚ ਨਹੀਂ ਜਾਣ ਦਿੰਦੇ, ਆਪਣੇ ਭਰਾਵਾਂ ਨੂੰ ਨਹੀਂ ਮਿਲਣ ਦਿੰਦੇ, ਭੈਣਾਂ ਨੂੰ ਨਹੀਂ ਮਿਲਣ ਦਿੰਦੇ। ਆਪੇ ਕਹਿੰਦੇ ਆ, ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ। ਹੁਣ ਜਦੋਂ ਮਗਣ ਲੱਗਾ ਤੇ ਮਗਣ ਨਹੀਂ ਦਿੰਦੇ, ਸਲਾਬਾ ਕਰੀ ਜਾਂਦੇ ਫਿੜੇ ਤੁਹਾਡੇ। ਉਹ ਸਿਆਸਤਾਂ ਹੁੰਦੀਆਂ ਰਹਿਣਗੀਆਂ, ਨਫ਼ਰਤ ਨਾ ਫੈਲਾਓ, ਸਮਾਜ ਦਾ ਸਮਾਜ ਨੂੰ ਦੁਸ਼ਮਣ ਤਾਂ ਨਾ ਬਣਾਓ।
ਦੋਸਤੋ, fridkot ਦੀ ਸੀਟ ਦੇ ਉੱਪਰ ਆਮ ਆਦਮੀ ਪਾਰਟੀ ਦੇ ਕਰਮਜੀਤ ਸਿੰਘ ਅਨਮੋਲ ਉਹ ਉਮੀਦਵਾਰ ਹਨ। ਉਹ ਇੱਕ ਵਧੀਆ ਕਲਾਕਾਰ ਹਨ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੇ ਪੁਰਾਣੇ ਸਾਥੀ, ਕਲਾਕਾਰ ਅਤੇ ਦੋਸਤ ਵੀ ਹਨ। ਪਰ ਇਸ ਦੇ ਬਾਵਜੂਦ, ਮੁੱਖ ਮੰਤਰੀ ਦੀ ਫੁੱਲ ਸਪੋਰਟ ਦੇ ਬਾਵਜੂਦ ਵੀ ਉਹ ਦੂਜੇ ਨੰਬਰ ਤੇ ਹੀ ਲੱਗਦੇ ਹਨ।
ਕਿਵੇਂ ਯਾਦ ਕੀਤਾ ਸੀ ਬੇਬੇ? ਤੇਰੀ ਬੇਨਾ
ਯਾਦ ਕਰਨ ਨੂੰ ਤੂੰ ਜੋਤਾਂ ਵਾਲਾ ਬਾਬਾ ਵੇ।
ਬੇਸ਼ੱਕ ਮੁੱਖ ਮੰਤਰੀ ਪੰਜਾਬ ਜਾਂ ਆਮ ਆਦਮੀ ਪਾਰਟੀ ਉਹਨਾਂ ਦੀ ਪੂਰੀ ਸਪੋਰਟ ਕਰੇ, ਪਰ ਉਹਨਾਂ ਦੀ ਹੁਣ ਚਮਕ ਪਹਿਲਾਂ ਵਾਂਗੂ ਨਹੀਂ ਰਹੀ ਹੈ। ਇੱਥੋਂ ਦੋਸਤੋ ਕਾਂਗਰਸ ਦੀ ਅਮਰਜੀਤ ਕੌਰ ਸਹੋਕੇ ਅਤੇ ਸ਼੍ਰੋਮਣੀ akali dal ਦੇ ਰਾਜਵਿੰਦਰ ਸਿੰਘ ਕਿਧਰੇ ਵੀ ਰੇਸ ਵਿੱਚ ਨਹੀਂ ਨਜ਼ਰ ਆਉਂਦੇ। ਇਹ ਦੋਵੇਂ ਸਿਰਫ ਆਪਣੀਆਂ ਪਾਰਟੀਆਂ ਦੇ ਪੱਕੇ ਵੋਟਾਂ ਦੇ ਸਿਰ ਤੇ ਹੀ ਖੜੇ ਹੋਏ ਹਨ ਅਤੇ ਸਿਰਫ ਉਹੀ ਵੋਟ ਪ੍ਰਾਪਤ ਕਰਨਗੇ। ਸਿਰਫ ਆਪਣੀ ਪਾਰਟੀ ਦੇ ਪੱਕੇ ਵੋਟਰਾਂ ਦੇ ਸਿਰ ਉੱਪਰ ਜਿੱਤਣਾ ਦੋਸਤੋ ਔਖਾ ਹੁੰਦਾ ਹੈ। ਨਵੇਂ ਅਤੇ ਨਿਊਟਰਲ ਵੋਟ ਜਦੋਂ ਤੱਕ ਉਹਨਾਂ ਨੂੰ ਪ੍ਰਭਾਵਿਤ ਨਹੀਂ ਕੀਤਾ ਜਾਂਦਾ, ਉਦੋਂ ਤੱਕ ਜਿੱਤ ਯਕੀਨੀ ਨਹੀਂ ਸਮਝੀ ਜਾ ਸਕਦੀ, ਖਾਸ ਕਰ ਪੰਜਾਬ ਵਿੱਚ। ਦੋਸਤੋ, ਇੰਜ fridkot ਦੀ ਸੀਟ ਪੱਕੇ ਤੌਰ ਤੇ ਬੀਜੇਪੀ ਦੇ ਪੱਖ ਵਿੱਚ ਜਾਂਦੀ ਲੱਗ ਰਹੀ ਹੈ। ਹੰਸਰਾਜ ਇੱਥੇ ਜਿੱਤਣ ਵਾਲੇ ਉਮੀਦਵਾਰ ਵਜੋਂ ਨਜ਼ਰ ਆ ਰਹੇ ਹਨ।
ਦੋਸਤੋ, ਇਸ ਹਲਕੇ ਵਿੱਚ 9 ਵਿਧਾਨ ਸਭਾ ਖੇਤਰ ਹਨ। ਇਹਨਾਂ ਵਿੱਚ ਰਾਮਪੁਰਾ ਫੂਲ, ਜੈਤੋ, ਕੋਟਕਪੂਰਾ, Fridkot, ਗਿੱਦੜਬਾਹਾ, ਧਰਮਕੋਟ, ਮੋਗਾ, ਬਾਘਾ ਪੁਰਾਣਾ ਅਤੇ ਨਿਹਾਲ ਸਿੰਘ ਵਾਲਾ। ਦੋਸਤੋ, ਇਸੇ Fridkot ਸੀਟ ਤੋਂ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਬਾਦਲ ਅਤੇ ਜਗਮੀਤ ਸਿੰਘ ਬਰਾੜ ਵਰਗੇ ਨੇਤਾ ਚੋਣਾਂ ਲੜਦੇ ਰਹੇ ਅਤੇ ਜਿੱਤਦੇ ਰਹੇ। ਦੋਸਤੋ, ਇਸ ਤੋਂ ਬਾਅਦ ਗੱਲ ਕਰਦੇ ਹਾਂ ਲੋਕ ਸਭਾ ਹਲਕੇ ਫਿਰੋਜ਼ਪੁਰ ਦੀ। ਪਹਿਲਾਂ ਇਸ ਬਾਰੇ ਮੁੱਢਲੀ ਜਾਣਕਾਰੀ ਪ੍ਰਾਪਤ ਕਰ ਲੈਂਦੇ ਹਾਂ। ਦੋਸਤੋ, ਫਿਰੋਜ਼ਪੁਰ ਦੀ ਧਰਤੀ ਉਹ ਪਵਿੱਤਰ ਧਰਤੀ ਹੈ ਜਿੱਥੇ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਇਹਨਾਂ ਦਾ ਆਖਰੀ ਸੰਸਕਾਰ ਕੀਤਾ ਗਿਆ ਸੀ ਸਤਲੁਜ ਦੇ ਕੰਢੇ ਫਾਂਸੀ ਤੋਂ ਬਾਅਦ। ਦੋਸਤੋ, ਫਿਰੋਜ਼ਪੁਰ ਲੋਕ ਸਭਾ ਹਲਕੇ ਵਿੱਚ 9 ਵਿਧਾਨ ਸਭਾ ਹਲਕੇ ਪੈਂਦੇ ਹਨ। ਇਹ ਹਨ ਮੁਕਤਸਰ, ਮਲੋਟ, ਬੱਲੂਆਣਾ, ਅਬੋਹਰ, ਫਾਜ਼ਿਲਕਾ, ਜਲਾਲਾਬਾਦ, ਗੁਰੂ ਹਰਸਹਾਏ, ਫਿਰੋਜ਼ਪੁਰ ਰੂਰਲ ਅਤੇ ਫਿਰੋਜ਼ਪੁਰ ਸ਼ਹਿਰੀ। ਦੋਸਤੋ, ਫਿਰੋਜ਼ਪੁਰ ਦੀ ਸੀਟ ਦੇ ਉੱਪਰ ਸ਼ੇਰ ਸਿੰਘ ਘੁਬਾਇਆ ਜਾਣੇ ਪਹਿਚਾਣੇ ਅਤੇ ਤਕੜੇ ਉਮੀਦਵਾਰ ਨਜ਼ਰ ਆਉਂਦੇ ਹਨ। ਉਹ ਕਾਂਗਰਸ ਪਾਰਟੀ ਵੱਲੋਂ ਉਮੀਦਵਾਰ ਹਨ ਇਸ ਵਾਰ, ਜਦੋਂ ਕਿ ਉਹ ਪਹਿਲਾਂ akali dal ਬਾਦਲ ਵੱਲੋਂ ਚੋਣਾਂ ਲੜਦੇ ਅਤੇ ਜਿੱਤਦੇ ਰਹੇ। akali dal ਛੱਡ ਕਾਂਗਰਸੀ ਵੋਟਾਂ ਦੇ ਸਹਾਰੇ ਉਹਨਾਂ ਦੀ ਜਿੱਤ ਇਸ ਵਾਰ ਥੋੜੀ ਡਾਵਾਂਡੋਲ ਜਿਹੀ ਲੱਗ ਰਹੀ ਹੈ। ਇਸ ਵਾਰ ਆਮ ਆਦਮੀ ਪਾਰਟੀ ਨੇ ਜਗਦੀਪ ਸਿੰਘ ਕਾਕਾ ਉਹਨਾਂ ਨੂੰ ਟਿਕਟ ਦਿੱਤੀ ਹੈ। ਦੋਸਤੋ, ਆਮ ਆਦਮੀ ਪਾਰਟੀ ਦੇ ਜਗਦੀਪ ਸਿੰਘ ਕਾਕਾ ਭਾਵੇਂ ਜਿੱਤਣ ਨਾ, ਪਰ ਉਹ ਕਾਂਗਰਸੀ ਬਣੇ ਸ਼ੇਰ ਸਿੰਘ ਘੁਬਾਇਆ ਦਾ ਰਾਹ ਹੋਰ ਵੀ ਔਖਾ ਕਰ ਦੇਣਗੇ। ਦੋਸਤੋ, ਫਿਰੋਜ਼ਪੁਰ ਸੀਟ ਤੇ akali dal ਬਾਦਲ ਦੀ ਚੰਗੀ ਪਕੜ ਹੈ। 2019 ਵਿੱਚ ਸੁਖਬੀਰ ਬਾਦਲ ਫਿਰੋਜ਼ਪੁਰ ਦੀ ਸੀਟ ਤੋਂ ਖੜੇ ਹੋਏ ਅਤੇ ਜਿੱਤੇ ਵੀ। ਇਸ ਵਾਰ ਇਸ ਸੀਟ ਦੇ ਉੱਪਰ ਸ਼੍ਰੋਮਣੀ akali dal ਨੇ ਨਰਦੇਵ ਸਿੰਘ ਮਾਨ ਨੂੰ ਟਿਕਟ ਦਿੱਤੀ ਹੈ, ਪਰ ਉਹਨਾਂ ਦੀ ਜਿੱਤ ਇਸ ਵਾਰ ਮੁਸ਼ਕਲ ਹੀ ਨਜ਼ਰ ਆ ਰਹੀ ਹੈ, ਕਿਉਂਕਿ ਹੁਣ ਹਾਲਾਤ ਬਹੁਤ ਬਦਲ ਚੁੱਕੇ ਹਨ ਪਹਿਲਾਂ ਦੇ ਮੁਕਾਬਲੇ। ਸਭ ਤੋਂ ਵੱਡੀ ਗੱਲ, akali dal ਬਾਦਲ ਦੇ ਬੋਹੜ, ਬਾਬਾ ਬੋਹੜ ਕਹੇ ਜਾਂਦੇ ਪ੍ਰਕਾਸ਼ ਸਿੰਘ ਬਾਦਲ ਹੁਣ ਇਸ ਦੁਨੀਆ ਵਿੱਚ ਨਹੀਂ ਹਨ। ਦੋਸਤੋ, ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਿੱਚ ਸ਼੍ਰੋਮਣੀ akali dal ਜੋ ਰਾਜਨੀਤਿਕ ਚਾਲਾ ਪੰਜਾਬ ਦੀ ਸਿਆਸਤ ਵਿੱਚ ਚੱਲਦਾ ਰਿਹਾ ਹੈ ਪਿਛਲੇ 1-2 ਸਾਲਾਂ ਤੋਂ, ਉਸਨੇ akali dal ਬਾਦਲ ਦੀ ਲੋਕਾਂ ਵਿੱਚ ਪ੍ਰਵਾਨਗੀ ਹੁਣ ਘਟਾ ਦਿੱਤੀ ਹੈ। ਇਹ ਸੀਟ ਸ਼੍ਰੋਮਣੀ akali dal ਨਹੀਂ ਜਿੱਤ ਸਕੇਗਾ। ਦੋਸਤੋ, ਇੱਥੇ BJP ਨੇ ਰਾਣਾ ਗੁਰਮੀਤ ਸਿੰਘ ਨੂੰ ਟਿਕਟ ਦਿੱਤੀ ਹੈ। ਰਾਣਾ ਗੁਰਮੀਤ ਸਿੰਘ ਸੋਢੀ ਉਹ ਇਸ ਸੀਟ ਤੇ ਛੁਪੇ ਰੁਸਤਮ ਸਾਬਤ ਹੋ ਸਕਦੇ ਹਨ। ਜੇ ਉਹ ਪਹਿਲੇ ਜਾਂ ਦੂਜੇ ਸਥਾਨ ਦੇ ਕੈਂਡੀਡੇਟ ਹੋ ਜਾਣ ਤਾਂ ਕੋਈ ਬਹੁਤੀ ਵੱਡੀ ਗੱਲ ਨਹੀਂ ਹੈ। ਹੁਣ ਤੀਜੀ ਸੀਟ Fatehgarh sahib ਦੀ ਵੀ ਗੱਲ ਕਰ ਲੈਂਦੇ ਹਾਂ। ਦਸ਼ਮੇਸ਼ ਪਿਤਾ ਦੇ ਛੋਟੇ ਸਾਹਿਬਜ਼ਾਦੇ ਜ਼ੋਰਾਵਰ ਸਿੰਘ ਅਤੇ ਫਤਿਹ ਸਿੰਘ ਦੀ ਸ਼ਹਾਦਤ ਵਾਲੀ ਧਰਤੀ, ਉਹਨਾਂ ਦੇ ਨਾਂ ਤੇ ਜਗਤ ਪ੍ਰਸਿੱਧ Fatehgarh sahib. ਦੋਸਤੋ, ਇਸ ਲੋਕ ਸਭਾ ਹਲਕੇ ਵਿੱਚ ਜੋ 9 ਵਿਧਾਨ ਸਭਾ ਹਲਕੇ ਪੈਂਦੇ ਹਨ, ਪਹਿਲਾਂ ਉਹਨਾਂ ਦੀ ਜਾਣਕਾਰੀ ਪ੍ਰਾਪਤ ਕਰਦੇ ਹਾਂ। ਇਹਨਾਂ ਵਿੱਚ ਬਸੀ ਪਠਾਣਾ, Fatehgarh sahib, ਅਮਲੋਹ, ਖੰਨਾ, ਸਮਰਾਲਾ, ਸਾਹਨੇਵਾਲ, ਪਾਇਲ, ਰਾਏਕੋਟ ਅਤੇ ਅਮਰਗੜ੍ਹ ਇਹ ਹਲਕੇ ਪੈਂਦੇ ਹਨ। ਦੋਸਤੋ, ਇੱਥੇ ਕਾਂਗਰਸ ਦੇ ਸਾਂਸਦ ਡਾਕਟਰ ਅਮਰ ਸਿੰਘ ਪਿਛਲੀ ਵਾਰ ਜਿੱਤੇ ਸਨ।
ਉਹ ਇੱਕ ਕੱਦਾਵਰ ਨੇਤਾ ਵਜੋਂ ਮਸ਼ਹੂਰ ਹਨ, ਪਰ ਉਹਨਾਂ ਦੀ ਜਿੱਤ ਦੇ ਰਾਹ ਵਿੱਚ ਰੋੜਾ ਹਨ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਗੁਰਪ੍ਰੀਤ ਸਿੰਘ ਜੀਪੀ। ਕਾਰਨ ਉਹ ਇੱਥੋਂ ਹੀ ਕਾਂਗਰਸ ਵੱਲੋਂ ਵਿਧਾਇਕ ਸਨ ਆਮ ਆਦਮੀ ਪਾਰਟੀ ਵਿੱਚ ਜਾਣ ਤੋਂ ਪਹਿਲਾਂ। ਕੁਝ ਤਾਂ ਕਾਂਗਰਸੀ ਵਰਕਰ ਸਪੋਰਟਰ ਉਹ ਆਮ ਆਦਮੀ ਪਾਰਟੀ ਵੱਲ ਲੈ ਹੀ ਗਏ ਹੋਣੇ। ਬਾਕੀ ਦੋਸਤੋ, ਇੱਥੋਂ ਸ਼੍ਰੋਮਣੀ akali dal ਦੇ ਬਿਕਰਮਜੀਤ ਸਿੰਘ ਖਾਲਸਾ, ਉਹ ਵੀ ਉਮੀਦਵਾਰ ਹਨ। ਉਹ ਟਕਸਾਲੀ ਪੰਥਕ ਵੋਟ ਪ੍ਰਾਪਤ ਕਰਨਗੇ, ਪਰ ਉਹਨਾਂ ਦੀ ਜਿੱਤ ਥੋੜ੍ਹੀ ਮੁਸ਼ਕਲ ਹੈ। ਦੋਸਤੋ, akali dal ਦੇ ਉਮੀਦਵਾਰ ਅਤੇ akali dal ਪਾਰਟੀ ਦੋਹਾਂ ਦੀ ਕ੍ਰੈਡੀਬਿਲਟੀ ਬਹੁਤ ਪ੍ਰਵਾਨਗੀ ਵਾਲੀ ਨਹੀਂ ਰਹੀ ਹੈ ਫਤਿਹਗੜ੍ਹ ਸੀਟ ਉੱਪਰ। ਇੱਥੇ ਭਾਜਪਾ ਨੇ ਇੱਕ ਤਗੜਾ ਦਾਅ ਖੇਡਿਆ ਹੈ ਦੋਸਤੋ, ਉਹਨਾਂ ਨੇ ਬਾਲਮੀਕੀ ਭਾਈਚਾਰੇ ਵਿੱਚੋਂ ਗੇਜਾ ਰਾਮ ਨੂੰ ਟਿਕਟ ਦਿੱਤੀ ਹੈ। ਦੋਸਤੋ, ਬਾਕੀਆਂ ਦੇ ਮੁਕਾਬਲੇ ਉਹ ਇਕੱਲੇ ਹਿੰਦੂ ਉਮੀਦਵਾਰ ਹਨ ਇਸ ਸੀਟ ਉੱਪਰ ਅਤੇ ਉੱਪਰੋਂ ਸੋਨੇ ਤੇ ਸੁਹਾਗਾ ਇਹ ਗੱਲ ਕਿ ਉਹ ਦਲਿਤ ਭਾਈਚਾਰੇ ਵਿੱਚ ਹਨ, ਉਹਨਾਂ ਨੂੰ ਰੇਸ ਵਿੱਚ ਲੈ ਆਉਂਦਾ ਹੈ। ਉਹ ਇਸ ਵੇਲੇ ਪੰਜਾਬ ਰਾਜ ਸਫਾਈ ਕਰਮਚਾਰੀ ਕਾਰਪੋਰੇਸ਼ਨ ਦੇ ਚੇਅਰਮੈਨ ਵੀ ਹਨ। ਜੇ ਭਾਰਤੀ ਜਨਤਾ ਪਾਰਟੀ ਉਹਨਾਂ ਦੇ ਹੱਕ ਵਿੱਚ ਡਟਵਾਂ ਅਤੇ ਜ਼ੋਰਦਾਰ ਢੰਗ ਨਾਲ ਪ੍ਰਚਾਰ ਕਰੇ ਤਾਂ ਇਹ ਮੁਕਾਬਲਾ ਕਾਂਗਰਸ ਵਰਸਸ ਬੀਜੇਪੀ ਹੋ ਸਕਦਾ ਹੈ। ਉਹ ਕਾਂਗਰਸ ਦੇ ਡਾਕਟਰ ਅਮਰ ਸਿੰਘ ਨੂੰ ਤਗੜੀ ਟੱਕਰ ਦੇ ਸਕਦੇ ਹਨ। ਦੋਸਤੋ, ਹੁਣ ਲੋਕ ਸਭਾ ਚੋਣਾਂ ਵਿੱਚ ਗਿਣਵੇਂ ਚੁਣਵੇਂ ਦਿਨ ਰਹਿ ਗਏ ਹਨ। ਹਰ ਰਾਜਨੀਤਿਕ ਦਲ ਦੀ ਟੋਪ ਲੀਡਰਸ਼ਿਪ ਚੋਣ ਪ੍ਰਚਾਰ ਲਈ ਮੈਦਾਨ ਵਿੱਚ ਉਤਰ ਚੁੱਕੀ ਹੈ। ਭਾਵੇਂ ਅੱਜਕੱਲ੍ਹ ਗਰਮੀ ਦੇ ਦਿਨ ਹਨ, ਪਰ ਚੋਣਾਂ ਵਿੱਚ ਪ੍ਰਚਾਰ ਤਾਂ ਕਰਨਾ ਹੀ ਪੈਂਦਾ ਹੈ। ਭਾਵੇਂ ਪ੍ਰਚਾਰ ਠੰਡਾ ਹੈ, ਪਰ ਵੋਟਰ ਉਡੀਕਦੇ ਹਨ ਕਿ ਰਾਜਨੀਤਿਕ ਦਲਾਂ ਦੇ ਨੇਤਾ ਆਉਣ ਅਤੇ ਆਪਣੀ ਗੱਲ ਦੱਸਣ। ਵੋਟਰ ਉਹਨਾਂ ਨੂੰ ਸੁਣਨਗੇ ਅਤੇ ਕਿਸ ਨੂੰ ਵੋਟ ਦੇਣੀ ਹੈ ਉਸ ਤੋਂ ਬਾਅਦ ਹੀ ਇਹ ਫੈਸਲਾ ਕਰਨਗੇ। ਭਾਵੇਂ ਕੁਝ ਲੋਕਾਂ ਅਤੇ ਬਹੁਤ ਸਾਰੇ ਲੋਕਾਂ ਦਾ ਪਹਿਲਾਂ ਤੋਂ ਹੀ ਮਨ ਬਣਿਆ ਹੁੰਦਾ ਹੈ ਕਿ ਕਿਸ ਨੂੰ ਵੋਟ ਪਾਣੀ ਹੈ। ਲੋਕ ਇਹਨਾਂ ਤਿੰਨ ਸੀਟਾਂ ਉੱਪਰ ਸ਼ਸ਼ੋਪੰਜ ਵਿੱਚ ਹਨ। ਲਗਭਗ ਹਰ ਪਾਰਟੀ ਦੂਜੀ ਪਾਰਟੀ ਤੋਂ ਆਏ ਹੋਏ ਉਮੀਦਵਾਰ ਨੂੰ ਖੜ੍ਹਾ ਕਰਕੇ ਚੋਣ ਲੜ ਰਹੀ ਹੈ। ਉਮੀਦਵਾਰਾਂ ਦੀ ਕ੍ਰੈਡੀਬਿਲਟੀ ਜਿਵੇਂ ਇਹਨਾਂ ਸੀਟਾਂ ਉੱਪਰ ਕੋਈ ਮਾਇਨੇ ਹੀ ਨਹੀਂ ਰੱਖਦੀ। ਪਰ ਪਾਰਟੀਆਂ, ਹਾਂਜੀ, ਉਮੀਦਵਾਰ ਪਿੱਛੇ ਅਤੇ ਪਾਰਟੀ ਪਹਿਲਾਂ। ਪਾਰਟੀਆਂ ਆਪਣੇ ਫੇਸ ਤੇ ਚੋਣਾਂ ਲੜ ਰਹੀਆਂ ਹਨ। ਕੈਂਡੀਡੇਟ ਦਾ ਚਿਹਰਾ ਅਤੇ ਪਾਰਟੀਆਂ ਪ੍ਰਤੀ ਉਹਨਾਂ ਦੀ ਵਫਾਦਾਰੀ ਸਭ ਗੌਣ ਜਿਹੀ ਨਜ਼ਰ ਆ ਰਹੀ ਹੈ। ਪਤਾ ਨਹੀਂ ਕੌਣ ਕਦੋਂ ਕਾਂਗਰਸ ਵਿੱਚ ਸੀ ਜਾਂ ਕਦੋਂ ਭਾਜਪਾ ਵਿੱਚ ਸੀ ਜਾਂ ਕਦੋਂ ਆਮ ਆਦਮੀ ਪਾਰਟੀ ਵਿੱਚ ਸੀ ਜਾਂ akali dal ਵਿੱਚ ਸੀ ਅਤੇ ਹੁਣ ਕਿਸ ਵਿੱਚ ਚਲਾ ਗਿਆ ਹੈ, ਕਿਸੇ ਨੂੰ ਕੁਝ ਯਾਦ ਹੀ ਨਹੀਂ ਰਹਿੰਦਾ। ਕਿਉਂ ਦੋਸਤੋ, ਯਾਦ ਕਰਨਾ ਹੈ ਨਾ ਔਖਾ, ਕਿਹੜਾ ਕਿਹੜੀ ਪਾਰਟੀ ਵਿੱਚ ਕਦੋਂ ਸੀ ਅਤੇ ਕਿਹੜੀ ਪਾਰਟੀ ਵਿੱਚ ਹੁਣ ਹੈ। ਉਮੀਦ ਹੈ ਦੋਸਤੋ ਤੁਹਾਨੂੰ ਜਾਣਕਾਰੀ ਪਸੰਦ ਆ ਰਹੀ ਹੋਵੇਗੀ। ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।